ਦਾਰੂ ਦੀ ਬੋਤਲ ਪੀ ਕੇ ਪੰਜਾਬ ਚਲਾਈ ਜਾਂਦਾ। ਓਏ ਮੂੰਹ 'ਚ ਪਾਓ ਦੀ ਮਸ਼ੀਨ ਜੀ। ਹੈਂ? ਮੈਂ ਉਹੀ ਕਹਿਣਾ, ਇਹ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਨੂੰ ਡੱਕਿਆ ਹੁੰਦਾ ਆ। ਤੁਸੀਂ ਦੇਖਿਆ ਪਰਸੋਂ ਕੀ ਹੋਇਆ ਬਠਿੰਡੇ? ਉਹਨੇ ਤੂੰ ਹੈਗੀ ਫੋਟੋ ਕਿੱਥੇ? ਹੈਂ? ਨਹੀਂ ਨਹੀਂ, ਮੈਂ ਤੈਨੂੰ ਦੱਸਦਾ, ਬਠਿੰਡੇ ਇਹਦੀ ਆਦਤ ਹੈ ਪੰਜ ਵਜੇ ਤੋਂ ਬਾਅਦ ਇਹਦਾ ਕੰਮਣ ਲੱਗ ਜਾਂਦਾ, ਇਹਨੂੰ ਦਾਰੂ ਚਾਹੀਦੀ ਹੈ। ਆਹ ਦੇਖੋ, ਆਹ ਕਰਿਆ ਬਠਿੰਡੇ ਰੋਡ ਸ਼ੋਅ, ਲੇਟ ਹੋ ਗਿਆ, ਪੀਣ ਲੱਗ ਗਿਆ, ਲੇਟ ਹੋ ਗਿਆ। ਉਹ ਕਹਿੰਦੇ ਲੋਕੀ ਉਡੀਕੀ ਜਾਂਦੇ ਆ, ਕਹਿੰਦਾ ਮੈਨੂੰ ਪੀ ਲੈਣ ਦੇ ਥੋੜੀ। ਜਦੋਂ ਗਿਆ ਹੋਸ਼ ਉੱਡੇ ਸੀ ਤੇ ਗੱਡੀ ਤੋਂ ਨਿਕਲ ਕੇ ਬੋਨਟ ਤੇ ਚੜ ਗਿਆ, ਉੱਥੇ ਭੰਗੜੇ ਪਾਉਣ ਲੱਗ ਗਿਆ। ਫਿਰ ਕੋਈ ਦਿਮਾਗ 'ਚ ਗਰਮੀ ਚੜ ਗਈ, ਕਹਿੰਦਾ ਬੋਤਲ ਲੈ ਪਾਣੀ ਦੇ ਤੇ ਸਿਰ 'ਚ ਪਾਉਣ ਲੱਗ ਗਿਆ। ਆਹ ਦੇਖੋ ਮੁੱਖ ਮੰਤਰੀ ਆ, ਆਹ ਬੋਤਲ ਸਿਰ 'ਚ ਪਾਣੀ ਦੀ ਪਾਉਣਾ। ਹੁਣ ਆਹ ਚਲਾਊਗਾ ਪੰਜਾਬ, ਹੁਣ ਇਹਨੇ ਐਕਸੀਡੈਂਟ ਕਰਨਾ ਹੀ ਕਰਨਾ ਹੈ। ਤੇ ਫਿਰ ਆਪ ਗੁਨੇਗਾਰ ਆ ਤਾਂ ਨਹੀਂ ਹੈ, ਇਹਨੇ ਤਾਂ ਠੱਗੀ ਮਾਰਨੀ ਸੀ, ਮਾਰ ਲਈ, ਪਛਤਾਉਣਾ ਆਪਾਂ ਨੂੰ ਪੈਂਦਾ। ਤਾਈਓ ਮੈਂ ਕਿਹਾ ਇਹਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ ਜਿਉਂਦਾ ਮਰਦਾ ਕੁਛ ਹੁੰਦਾ, ਫਿਕਰ ਹੈ ਤੇ ਅਕਾਲੀ ਦਲ ਨੂੰ ਹੈ, ਕਿਉਂਕਿ ਇਹ ਤੁਹਾਡੀ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਇਹਨਾਂ ਨੇ ਕੀ ਹੈ, ਝਾੜੂ ਵਾਲਿਆਂ ਨੇ ਦੁਕਾਨ ਬੰਦ ਕਰਕੇ ਕਿਤੇ ਹੋਰ ਲੈ ਜਾਣਗੇ, ਮੈਂ ਕਾਂਗਰਸੀ ਨੂੰ ਨਹੀਂ ਵੋਟ ਪਾਉਂਦੀ। ਹੁਣ ਮੈਂ ਇੱਕ ਹੋਰ ਪੁੱਛਣਾ ਚਾਹੁੰਦਾ ਖਾਲਸਾ ਜੀ, ਇੱਕ ਚਾਲੀ ਸਾਲ ਪਹਿਲੇ ਪਹਿਲੀ ਜੂਨ ਨੂੰ ਕੀ ਹੋਇਆ ਸੀ? ਦਰਬਾਰ ਸਾਹਿਬ ਤੇ ਕਾਂਗਰਸ ਨੇ ਟੈਂਕਾਂ ਤੋਂ ਪਣ ਹਮਲਾ ਕੀਤਾ ਸੀ ਚਾਲੀ ਸਾਲ ਪਹਿਲੇ, ਹਲੇ ਇੱਕ ਇਨਸਾਫ ਨਹੀਂ ਹੋਇਆ। ਚਾਲੀ ਸਾਲ ਪਹਿਲੇ ਕਾਨਪੁਰ, ਨਾਗਪੁਰ, ਬੰਬਈ, ਦਿੱਲੀ, ਕਲਕੱਤਾ, ਜਿੱਥੇ ਕੋਈ ਸਿੱਖ ਦਿਖਦੇ ਸੀ ਉਹਨੂੰ ਟਾਇਰਾਂ 'ਚ ਫੜ ਕੇ ਅੱਗ ਲਾ ਕੇ ਸਾੜ ਦਿੱਤਾ ਸੀ, ਇੱਕ ਬੰਦਾ ਨਹੀਂ ਫੜਿਆ ਚਾਲੀ ਸਾਲ ਪਹਿਲੇ। ਆਹ ਦੇਖੋ ਜੀ, ਆਹ ਬੈਠੇ ਆ। ਤੇ ਫਿਰ ਤਿੰਨ ਵਾਰ ਤੁਸੀਂ ਉਹਨਾਂ ਦੀ ਸਰਕਾਰ ਬਣਾਤੀ ਪੰਜਾਬ 'ਚ, ਤਿੰਨ ਸਾਲ। ਤੇ ਆਪਾਂ ਨੂੰ ਆਹ ਖੂਨ ਆਪਣੇ 'ਚ ਕੀ ਹੈ, ਕੀ ਹੋ ਗਿਆ ਇੱਥੇ? ਤੇ ਹੁਣ ਚਾਲੀ ਸਾਲ ਉਸੇ ਦਿਨ ਵੋਟਾਂ ਪੈਣੀਆਂ, ਉਸੇ ਹੀ ਦਿਨ ਵੋਟਾਂ ਪੈਣੀਆਂ। ਜੇ ਫਿਰ ਵੀ ਉਹ ਵੋਟ ਲੈ ਗਏ, ਇਹਦਾ ਮਤਲਬ ਆਪਣੀ ਕੌਮ ਪਤਾ ਨਹੀਂ ਕੀ ਹੋ ਗਿਆ। ਮੈਂ ਕਹਿਣਾ ਨਹੀਂ ਚਾਹੁੰਦਾ ਕੀ ਕੀ ਕਹੀਏ, ਕੀ ਦੁੱਖ ਲੱਗਦਾ ਜੇ ਹਲੇ ਵੀ ਵੋਟਾਂ ਲੈ ਗਏ। ਆਹ ਦੇਖੋ, ਆਹ ਆ ਜਿਹੜਾ ਆਹ ਕੀ ਹੈ, ਰਾਜਾ ਵੜਿੰਗ ਇੰਦਰਾ ਗਾਂਧੀ ਦੀ ਫੋਟੋ ਟੀ-ਸ਼ਰਟ ਪਾ ਕੇ ਕਹਿੰਦਾ ਮੇਰੀ ਮਾਂ ਜਿਹਨੇ ਤੁਹਾਡੇ ਬੱਚੇ ਅਲ ਆ ਕਾਲ ਦਾ। ਤੇ ਬਿੱਟੂ ਨੇ ਕਿੰਨੇ ਮੁੰਡੇ ਗ੍ਰੈਂਡਫਾਦਰ ਕਿੰਨੇ ਯਾਰ, ਇੱਧਰ ਅੰਮ੍ਰਿਤਧਾਰੀ ਬੰਦਾ ਹੈ, ਨੇਕ ਸ਼ਰੀਫ ਬੰਦਾ ਹੈ, ਜੇ ਪੜ੍ਹਿਆ ਲਿਖਿਆ, ਜੇ ਇਹਨਾਂ ਨੂੰ ਨਹੀਂ ਵੋਟ ਪਾਉਣੀ, ਉਹ ਜਿਹੇ ਬੰਦਿਆਂ ਨੂੰ ਪਾਉਣੀ ਹੈ, ਤੇ ਫਿਰ ਪੰਜਾਬ ਕਿੱਥੇ ਬਚੂ?
ਇੱਕ ਤਾਂ ਇਹਨਾਂ ਦੇ ਨਾਂ ਹੀ ਕਿਤੇ ਕਿਤੇ ਬਿੱਟੂ ਹੈ, ਕੋਈ ਪੱਪੀ ਹੈ, ਪਤਾ ਨੀ ਕਿਹੜੇ ਜੱਪੀ ਗੱਪੀ। ਇਹ ਜਿਹੇ ਬੰਦਿਆਂ ਨੂੰ ਤਾਂ ਤੁਸੀਂ ਵੋਟ ਪਾ ਹੀ ਨਹੀਂ ਸਕਦੇ।
ਬਿੱਟੂ ਦਾ ਦਫ਼ਤਰ ਪਤਾ ਕਿਸੇ ਨੂੰ? ਇੱਕ ਬੰਦਾ ਹੱਥ ਖੜਾ ਕਰਕੇ ਹੈ ਹੀ ਨਹੀਂ ਇੱਥੇ।
ਚਲੋ ਐ ਨਹੀਂ ਮੈਂ ਕਹਿਣਾ ਚਾਹੁੰਦਾ, ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਆ ਸਾਰੇ ਹੁਣ ਭਗਵੰਤ ਮਾਨ ਭਗਵੰਤ ਮਾਨ ਤੇ ਅਮਿਤ ਸ਼ਾਹ ਇਕੱਠੇ ਹੋ ਗਏ। ਕਿਉਂ ਭਗਵੰਤ ਮਾਨ? ਜਿੰਨਾ ਸ਼ਰਾਬ ਦਾ ਘੁਟਾਲਾ ਕੇਜਰੀਵਾਲ ਨੇ ਕੀਤਾ, ਉਹ ਤੋਂ ਵੱਡਾ ਭਗਵੰਤ ਮਾਨ ਨੇ ਕੀਤਾ। ਇੱਥੇ ਇੱਥੇ ਫੜਦੇ ਨਹੀਂ। ਉਹਨੂੰ ਕਿਹਾ ਤੂੰ ਸਾਡੇ ਹਿਸਾਬ ਨਾਲ ਚੱਲਣਾ ਹੈ, ਉਹ ਕਹਿੰਦਾ ਠੀਕ ਹੈ ਜੀ। ਹੁਣ ਕਿਸਾਨਾਂ ਨੇ ਦਿੱਲੀ ਜਾਣਾ ਸੀ, ਭਗਵੰਤ ਮਾਨ ਬੁਲਾਇਆ, ਇੱਥੇ ਬੈਰੀਕੇਡ ਲਾ ਦੇ, ਕੁਝ ਨਹੀਂ ਕਰਨਾ ਸੀ, ਜੋ ਮਰਜ਼ੀ ਕਰੀਏ। ਦੇਖੋ ਕੀ ਹਾਲ ਹੋਇਆ। ਆ ਤਾਂ ਇਹਨੇ ਆਮ ਆਦਮੀ ਪਾਰਟੀ ਪੰਜਾਬ ਬਣਾ ਲੈਣੀ ਹੈ ਇਲੈਕਸ਼ਨ ਦੇ ਬਾਅਦ। ਜਿਵੇਂ ਸ਼ਿਵ ਸੈਨਾ ਤੋੜਤੀ ਉਹਨਾਂ ਨੇ, ਸ਼ਰਦ ਪਵਾਰ ਦੀ ਪਾਰਟੀ ਤੋੜਤੀ, ਉਵੇਂ ਆ ਤਾਂ ਦਿਨਾਂ ਦੀ ਖੇਡ ਰਹਿ ਗਈ ਹੈ। ਮੈਂ ਕਹਿਣਾ ਚਾਹੁੰਦਾ ਪੰਜਾਬੀਓ, ਜਿਵੇਂ ਇਹਨਾਂ ਨੇ ਦਿੱਲੀ ਵਾਲੀਆਂ ਪਾਰਟੀ ਨੇ ਬਾਰਡਰ ਸੀਲ ਕੀਤਾ, ਤੁਸੀਂ ਵੀ ਬਾਰਡਰ ਸੀਲ ਕਰ ਦਿਓ। ਪਹਿਲੀ ਜੂਨ ਨੂੰ ਕੀ ਦਿੱਲੀ ਵਾਲੀਆਂ ਪਾਰਟੀਆਂ ਨੂੰ ਕਿਸੇ ਨੂੰ ਵੋਟ ਨਹੀਂ ਪਾਉਣੀ, ਆਪਣੀ ਪਾਰਟੀ ਨੂੰ ਪਾਉਣੀ ਹੈ ਜਿਹੜੀ ਪੰਜਾਬ ਦੀ ਪਾਰਟੀ ਹੈ। ਨਾਲੇ ਆਹ ਅਕਾਲੀ ਦਲ ਸਰਬੱਤ ਦੇ ਭਲੇ ਸੋਚਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ, ਸਾਰੇ ਧਰਮਾਂ ਨੂੰ ਇਕੱਠੇ ਭਰਾਵਾਂ ਵਾਂਗੂ ਰੱਖਣ ਵਾਲੀ ਪਾਰਟੀ ਹੈ। ਆ ਦਿੱਲੀ ਵਾਲੀਆਂ ਤਾਂ ਤੋੜਨ ਵਾਲੀ ਪਾਰਟੀਆਂ, ਇੱਕ ਨੂੰ ਲੜਾ ਕੇ ਦੂਜੇ ਨਾਲ, ਦੂਜੇ ਨੂੰ ਲੜਾ ਕੇ ਤੀਜੇ ਨਾਲ। ਇਸ ਕਰਕੇ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੇ ਕੋਲੇ ਕੋਈ ਨਿਸ਼ਾਨਾ ਨਹੀਂ। ਰਣਜੀਤ ਢਿੱਲੋਂ ਤੋਂ ਵਧੀਆ ਇਨਸਾਨ ਤੁਹਾਡੇ ਕੋਲ ਮਿਲ ਨਹੀਂ ਸਕਦਾ। ਤੇ ਗਰੇਵਾਲ ਸਾਹਿਬ ਆਪਣੇ ਇਲਾਕੇ ਦੇ ਸੇਵਾਦਾਰ, ਬਹੁਤ ਮਿਹਨਤ ਕੀਤੀ। ਗਰੇਵਾਲ ਸਾਹਿਬ ਵਧਾਈ, ਤੁਸੀਂ ਬਹੁਤ ਵੱਡਾ ਅੱਜ ਕੀਤਾ। ਤੋ ਮੈਂ ਜ਼ਿਆਦਾ ਸਮਾਂ ਲੈਂਦਾ, ਪੰਦਰਾਂ ਵੀਹ ਦਿਨ ਰਹਿ ਗਏ, ਕਰ ਦਿਓ ਕਿਰਪਾ। ਤੁਸੀਂ ਤਾਂ ਬਾਨਵੇਂ ਦਿੱਤੇ ਸੀ ਉਹ ਠੱਗਾਂ ਨੂੰ, ਅਸੀਂ ਤਾਂ ਇਕੱਲੇ ਤੇਰਾਂ ਮੰਗ ਰਹੇ, ਤੇਰਾਂ ਪਾਰਲੀਮੈਂਟ, ਤੇਰਾਂ ਦੀਆਂ ਤੇਰਾਂ ਦੇ ਦਿਓ। ਫੌਜ ਦੇਖਿਓ ਪੰਜਾਬ ਦੀ ਕਿੰਨੀ ਉੱਥੇ ਪਾਰਲੀਮੈਂਟ ਗੁੰਜੂਗੀ, ਕਿਵੇਂ ਅਸੀਂ ਲੜਾਈ ਲੜਾਂਗੇ ਤੁਹਾਡੀ ਸਾਰਿਆਂ ਦੀ, ਪੰਜਾਬ ਦੀ, ਪੰਜਾਬ ਦੇ ਹੱਕਾਂ ਲਈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈਟ ਬਾਈਟ ਕਰਨੀ, ਬਾਈਟ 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 ਬਾਈਟ।
ਬਹੁਤ ਸਤਿਕਾਰਯੋਗ ਬਜ਼ੁਰਗੋ, ਮਾਤਾਓ, ਭੈਣੋ, ਵੀਰੋ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ।